ਅੱਜ ਦੀ ਵੀਡੀਓ 'ਚ ਤੁਹਾਨੂੰ 80,000 ਦੀ ਆਲਟੋ, 70,000 ਦੀ ਆਲਟੋ ਦੇਵਾਂਗੇ ਜੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel 'ਤੇ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਯਾਰ ਬੇਲੀ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਗੱਡੀ ਆਪਣੇ ਵਾਸਤੇ ਲੱਭ ਰਹੇ ਹੋ ਤਾਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਨੂੰ ਆਪਾਂ ਗੱਡੀਆਂ ਘੈਂਟ ਘੈਂਟ ਲੱਭ ਕੇ ਦੇਵਾਂਗੇ। ਤੇ ਨੈਕਸਟ ਗੱਡੀ ਆ ਗਈ, GK ਕਾਰ ਬਾਜ਼ਾਰ ਬਰਨਾਲਾ ਦੀਆਂ ਗੱਡੀਆਂ ਨੇ ਜੀ। ਤੇ ਹੋਂਡਾ ਸਿਟੀ ਆ ਗਈ, 2014 ਦਾ ਇਹ ਮਾਡਲ ਆ, ਡੀਜ਼ਲ ਵੇਰੀਐਂਟ ਆ, ਨਾਮ ਕਰਵਾ ਕੇ 3.5 ਲੱਖ ਰੁਪਏ ਦੀ ਤੁਹਾਨੂੰ ਮਿਲ ਜੂਗੀ ਜੀ। ਤੇ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜੂ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ, ਦੇਖ ਸਕਦੇ ਹੋ। ਹੋਂਡਾ ਸਿਟੀ ਗੱਡੀ ਆ ਜੀ, ਡੀਜ਼ਲ ਵੇਰੀਐਂਟ ਆ। ਟਾਇਰ ਗੱਡੀ ਦੇ ਪੰਜੋਂ ਨਵੇਂ ਪਏ ਨੇ ਜੀ। ਇੰਜਣ ਗੇਅਰ ਗੱਡੀ ਦਾ ਬਿਲਕੁਲ ਓਕੇ ਮਿਲੂਗਾ ਜੀ ਤੁਹਾਨੂੰ। ਏਸੀ ਹੀਟਰ ਵਰਕਿੰਗ ਦੇ ਵਿੱਚ ਆ, ਡਾਕੂਮੈਂਟ ਸਾਰੇ ਕੰਪਲੀਟ ਮਿਲਣਗੇ ਜੀ ਤੁਹਾਨੂੰ। ਤੇ ਨਾਮ ਕਰਵਾ ਕੇ ਮਿਲ ਜੂ ਤੁਹਾਨੂੰ 3.5 ਲੱਖ ਰੁਪਏ ਦੀ। ਕਰੋਮ ਦੇ ਹੈਂਡਲ ਲੱਗਿਆ, ਵਧੀਆ ਮੋਡੀਫਿਕੇਸ਼ਨ ਹੋਈ ਵੀ ਆ, ਲਾਈਟਾਂ ਵਗੈਰਾ, ਹੈੱਡ ਲਾਈਟਾਂ ਦੀ ਵੀ ਮੋਡੀਫਿਕੇਸ਼ਨ ਹੋਈ ਵੀ ਆ। ਤੇ ਵਿੱਚੋਂ ਦੇਖ ਲਓ, ਐਂਡਰੋਇਡ ਟੱਚ ਪਲੇਅਰ, ਵੱਡੀ ਸਕਰੀਨ ਲੱਗੀ ਆ, ਬੈਕ ਕੈਮਰਾ ਲੱਗਿਆ, ਗੱਡੀ ਦੀ ਮੈਟਿੰਗ ਵਗੈਰਾ ਵਧੀਆ ਪਈ ਆ, ਇੰਟੀਰੀਅਰ ਬਿਲਕੁਲ ਗੱਡੀ ਦਾ ਤਾਜ਼ਾ ਪਿਆ। ਤੇ ਡੋਰਾਂ ਡਾਰਾਂ ਦੇਖ ਸਕਦੇ ਹੋ, ਪਿੱਲਰ ਪੁੱਲਰ ਚੈੱਕ ਕਰ ਲਓ ਇੱਕ ਵਾਰੀ। ਜੇ ਕਿਸੇ ਭਰਾ ਦੇ ਪਸੰਦ ਆ ਤਾਂ ਬਾਈਆਂ ਤੋਂ ਗੱਡੀ ਇਹ ਪਰਚੇਜ ਕਰ ਸਕਦੇ ਹੋ। ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ, ਆਪਣੇ ਸਲਾਹਕਾਰ ਨੂੰ ਨਾਲ ਲਿਆ ਕੇ, ਕਿਸੇ ਮਿਸਤਰੀ ਨੂੰ, ਕਿਸੇ ਨੂੰ ਵੀ, ਅਗਰ ਤੁਸੀਂ ਜਿਹਦੇ 'ਤੇ ਵੀ ਵਿਸ਼ਵਾਸ ਕਰਦੇ ਹੋ, ਤਸੱਲੀ ਨਾਲ ਗੱਡੀ ਪਰਚੇਜ ਕਰ ਸਕਦੇ ਹੋ। ਵਿੱਚੋਂ ਦੇਖ ਲਓ, ਬਿਲਕੁਲ ਸਾਫ਼ ਸੁਥਰੀ ਗੱਡੀ ਹੈ ਜੀ। ਵਧੀਆ ਕਿਸੇ ਨੇ ਰੱਖਣ ਵਾਸਤੇ ਲੈਣੀ ਆ ਗੱਡੀ, ਬਹੁਤ ਸੋਹਣੀ ਗੱਡੀ ਆ। ਬੈਕ ਸਾਈਡ ਦੇਖ ਲਓ, ਸੀਟ ਕਵਰ ਬਿਲਕੁਲ ਨਿਊ ਪਏ ਨੇ ਜੀ ਗੱਡੀ ਦੇ। ਤੇ ਇਹ ਤੁਹਾਨੂੰ 3.5 ਲੱਖ ਰੁਪਏ ਚੋਂ ਮਾਣ ਤਾਣ ਜ਼ਰੂਰ ਹੋ ਜੂ, ਨਾਮ ਕਰਵਾ ਕੇ।
ਤੇ ਨੈਕਸਟ ਗੱਡੀ ਬਾਈ ਕੋਲੇ ਆ ਖੜੀ ਆ ਅੰਦਰ ਕੇ ਆਲਟੋ, 2007 ਮਾਡਲ ਆਲਟੋ ਗੱਡੀ।
ਆਲਟੋ 2007 ਮਾਡਲ, 27 ਤੱਕ ਪਾਸ।
ਹਾਂਜੀ।
ਅਲਾਏ ਵਗੈਰਾ ਲੱਗੇ ਹੋਏ ਆ।
ਹਾਂਜੀ।
ਸੀਟ ਕਵਰ ਵਧੀਆ ਗੇ।
ਹਾਂਜੀ।
ਇੰਜਨ ਗੇਅਰ ਓਕੇ ਆ, ਮੇਜਰ ਐਕਸੀਡੈਂਟ ਹੈ ਨਹੀਂ ਗੀ।
ਅੱਛਾ ਜੀ।
80,000 ਰੁਪਏ ਦੇ ਦਾਂਗੇ ਬਈ।
80,000 ਰੁਪਏ ਦੀ।
ਹਾਂਜੀ।
ਦੇਖ ਸਕਦੇ ਹੋ ਜੀ, ਗੱਡੀ ਆਲਟੋ ਤੁਹਾਡੇ ਸਾਹਮਣੇ ਖੜੀ ਆ, ਤੁਹਾਨੂੰ ਡਿਟੇਲ ਦੇਤੀ ਆ। ਵਿੱਚੋਂ ਇੰਟੀਰੀਅਰ ਦੇਖ ਲਓ, ਇੰਜਨ ਗੇਅਰ ਬਿਲਕੁਲ ਓਕੇ ਆ, ਏਸੀ ਹੀਟਰ ਓਕੇ ਆ। ਆ ਕੇ ਟਰਾਈ ਆਪਣੇ ਯਾਰ ਦੋਸਤ ਨੂੰ ਨਾਲ ਲਿਆ ਕੇ, ਕਿਸੇ ਰਿਸ਼ਤੇਦਾਰ ਨੂੰ ਤੁਸੀਂ ਗੱਡੀ ਬਾਈਆਂ ਤੋਂ ਪਰਚੇਜ ਕਰ ਸਕਦੇ ਹੋ। ਹਾਂ, ਜੇ ਤੁਹਾਡੇ ਕੋਈ ਡਾਊਟ ਹੋਣਗੇ ਮਾੜੇ ਮੋਟੇ ਕਰਕੇ ਦੇ ਦੇਣਗੇ। ਇਹ ਨਹੀਂ ਕਿਹੋ ਵੀ ਤੁਹਾਨੂੰ ਉਹ ਮਾੜੀ ਮੋਟੀ ਲਾਈਟ ਲੱਪਾ ਜੇ ਤੁਸੀਂ ਕਰਵਾਉਣਾ ਹੋਇਆ ਕਰਕੇ ਵੀ ਦੇ ਦੇਣਗੇ, ਇਹੋ ਜਿਹੀ ਗੱਲ ਨਹੀਂ ਗੀ। ਤੇ ਇੱਥੇ ਇਹ ਬਾਈ ਕੰਮ ਕਰਦੇ ਨੇਗੇ ਗੱਡੀਆਂ ਦਾ। ਤੇ ਨੈਕਸਟ ਗੱਡੀ ਬਾਈ?
ਨੈਣੋ ਬਈ, 12 ਮਾਡਲ।
ਨੈਣੋ 17 ਮਾਡਲ, 12 12 12 ਮਾਡਲ, 38,000 ਰੁਪਏ ਦੀ ਕੁੱਲ ਬਸ।
12 12। ਹਾਂਜੀ। 38,000 ਰੁਪਏ ਦੇ ਦਾਂਗੇ ਬਈ। ਹਾਂਜੀ।
ਤੇ ਨੈਣੋ ਗੱਡੀ ਆ, ਦੇਖ। ਨੈਕਸਟ ਗੱਡੀ ਬਈ?
ਸਪਾਰਕ ਬਈ, 9 ਮਾਡਲ।
ਕਿਹੜੀ?
ਸਪਾਰਕ।
ਸਪਾਰਕ,
ਹਾਂ, ਸ਼ੈਵਰਲੇਟਰਾਂ ਦੀ ਸਪਾਰਕ 2009 ਮਾਡਲ ਆ, ਅਲਾਏ ਵਗੈਰਾ ਲੱਗੇ ਹੋਏ ਆ।
ਹਾਂਜੀ।
ਬਾਡੀ ਲਾਈਨ ਦੀ ਬਹੁਤ ਸੋਹਣੀ ਆ ਕਾਰ, ਮਿੱਟੀ ਮੁੱਟੀ ਪਈ ਵੀ ਉੱਤੇ।
ਅੱਛਾ ਜੀ।
ਇੰਟੀਰੀਅਰ ਦੀ ਵਧੀਆ ਗੀ, ਸੀਟ ਕਵਰ ਵਧੀਆ ਗੀ, ਇੰਜਨ ਗੇਅਰ ਓਕੇ ਆ।
ਅੱਛਾ।
ਹਾਂਜੀ, ਇਹ ਮਿਲ ਜੂਗੀ 75,000 ਰੁਪਏ ਜੀ।
75,000 ਰੁਪਏ ਦੀ ਕੁੱਲ ਵੈਸੇ।
ਹਾਂਜੀ ਹਾਂਜੀ।
ਤੇ ਨੈਕਸਟ ਗੱਡੀ ਬਾਈ?
9 ਮਾਡਲ ਆਲਟੋ ਬਾਈ, petrol plus CNG ਲੱਗੀ ਵੀ ਆ, RC ਤੇ ਚੜੀ ਵੀ ਆ।
9 model Alto, ਹਾਂਜੀ।
ਮੰਨ ਕੇ ਇੱਕ ਦੋ ਪੀਸਾਂ ਨੂੰ ਛੱਡ ਕੇ ਸਾਰੀ ਓਰੀਜਨਲ ਪੇਂਟ ਕਾਰ ਆ।
ਅੱਛਾ ਜੀ।
ਹਾਂਜੀ, ਫਰੰਟ ਸ਼ੀਸ਼ਾ ਵੀ ਨਾਲ ਦਾ ਗੱਡੀ ਦਾ। 85,000 ਰੁਪਏ ਦੀ ਬਈ ਦੇ ਦਾਂਗੇ।
9 ਮਾਡਲ 85,000 ਰੁਪਏ ਦੀ, ਮਾੜਾ ਮੋਟਾ ਮਾਣ ਤਾਣ ਹੋ ਜੂ ਹਨਾ ਮੌਕੇ ਤੇ।
ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ 9 ਮਾਡਲ ਆਲਟੋ, ਦਿੱਲੀ ਨੰਬਰ ਆ ਜੀ। ਤੇ ਵਿੱਚੋਂ ਦਿਖਾ ਦਿੰਦੇ ਤੁਹਾਨੂੰ ਇੰਟੀਰੀਅਰ। ਟਾਇਰ ਟੂਰ ਵਧੀਆ ਪਏ ਨੇ ਗੱਡੀ ਦੇ, ਦੇਖ ਸਕਦੇ ਹੋ ਜੀ। ਲਾਈਟਾਂ ਵਧੀਆ ਪਏ ਨੇ ਗੱਡੀ, ਬੋਨਟ ਵਧੀਆ ਪਿਆ, ਕੋਈ ਮੇਜਰ ਐਕਸੀਡੈਂਟ ਨਹੀਂ, ਕਿਤੋਂ ਐ ਨਹੀਂ ਲੱਗਦੀ ਵੀ ਜਾਂ ਐਕਸੀਡੈਂਟ ਹੋਈ ਵੀ ਆ ਗੱਡੀ ਜਾਂ ਡੈਂਟ ਆ। ਵਿੱਚੋਂ ਇੰਟੀਰੀਅਰ ਦੇਖ ਲਓ, ਬਿਲਕੁਲ ਨੀਟ ਐਂਡ ਕਲੀਨ ਪਿਆ, ਸੀਟ ਕਵਰ ਵਧੀਆ ਪਏ ਨੇ। ਉਹ ਨੈਕਸਟ ਗੱਡੀ ਬਾਈ।
9 ਮਾਡਲ ਆਲਟੋ ਬਾਈ।
9 ਮਾਡਲ ਆਲਟੋ, ਇਹ ਲਿਬੜੀ ਵਾਲੀ ਖੜੀ ਆ।
ਆਰਸੀ ਆਰਸੀ ਐਫੀਡੇਵਿਟ ਮਿਲ ਜੂ ਬਾਈ। ਇੰਜਨ ਗੇਅਰ ਓਕੇ ਆ, ਮੇਜਰ ਐਕਸੀਡੈਂਟ ਹੈ ਨਹੀਂ, ਟਾਇਰ ਵਧੀਆ ਪਏ ਆ।
ਅੱਛਾ, ਹੂੰ
ਤੇ ਜੇ ਕਿਸੇ ਵੀਰ ਨੇ ਲੋਕਲ ਚਲਾਉਣੀ ਹੁੰਦੀ ਆ ਬਾਈ, 70,000 ਰੁਪਏ ਦੇ ਦਾਂਗੇ।
ਹੂੰ ਹੂੰ 70,000 ਰੁਪਏ ਦੀ।
ਹਾਂਜੀ।
ਤੇ ਬਾਹਲੀ ਲਿਬੜੀ ਲੁਬੜੀ ਖੜੀ ਆ।
ਬਾਈ ਬੰਦਾ ਨਹੀਂ ਹੈਗਾ ਆਪਣੇ ਕੋਲੇ, ਆਪਾਂ ਆਪ ਹੀ ਵਾ ਕਦੇ ਧੋਣੇ ਆ, ਕਦੇ ਧੋਂਦੇ ਨਹੀਂ।
ਅੱਛਾ ਅੱਛਾ।
ਹਾਂ, ਗੱਡੀਆਂ ਬਾਹਲੀਆਂ ਹੁੰਦੀਆਂ, ਹੁਣ ਕਿੰਨੀਆਂ ਕੁ ਸਾਫ਼ ਹੋ ਜਾਣਗੀਆਂ।
ਤੇ ਊਂ ਗੱਡੀ ਸਾਫ਼ ਪਈ ਆ, ਤੁਹਾਨੂੰ ਐਂ ਲੱਗਦੀ ਹੈ ਵੀ ਧੋਣ ਵਾਲੀ ਖੜੀ ਆ ਬਾਈ ਗੱਡੀ।
ਗੱਡੀ ਜਮਾਂ ਨਵੇਂ ਵਰਗੀ ਆ ਬਾਈ।
ਤੇ ਆਹ ਦਿਖਾ ਦਿੰਦੇ ਤੁਹਾਨੂੰ ਇੱਕ ਵਾਰ। ਆਹ ਦੇਖ ਸਕਦੇ ਹੋ, ਇਹਦਾ ਰੇਤਾ ਮਿੱਟੀ ਜ਼ਰੂਰ ਆ ਉੱਪਰ ਗੱਡੀ ਦੇ। ਦੇਖ ਸਕਦੇ ਹੋ ਆਲਟੋ ਤੁਹਾਡੇ ਸਾਹਮਣੇ ਖੜੀ ਆ, ਟਾਇਰ ਵਧੀਆ ਨੇ ਗੱਡੀ ਦੇ, ਜਾਣੀ ਚੱਲਦੀ ਚੁਲਦੀ ਪੂਰੀ ਵਧੀਆ ਓਕੇ ਆ ਬਾਈ।
ਹਾਂ, ਚੱਲਦੀ ਓਕੇ ਜੀ, ਚੱਲਦੀ ਓਕੇ ਆ। ਜਿਹਦਾ ਆਪਾਂ ਸਸਪੈਂਸ਼ਨ ਦਾ ਕੰਮ ਹੋਣ ਵਾਲਾ, ਉਹ ਕਰਵਾ ਰਹੇ ਆਂਗੇ।
ਉਹ ਕਰੀ ਜਾਂਦੇ ਹੋ, ਸਸਪੈਂਸ਼ਨ ਦਾ ਕੰਮ ਹੁੰਦਾ।
ਹਾਂ, ਵੀ ਯਾਨੀ ਕਿ ਓਕੇ ਕਰਕੇ, ਹਾਂ, ਓਕੇ ਕਰਕੇ ਦੇਵਾਂਗੇ। 15 ਮਾਡਲ ਆ।
ਅੱਛਾ, ਉਰੇ ਨੂੰ ਆ ਜਾ ਵੀਰੇ।
ਤੇ ਆ ਪੰਜਾਬ ਨੰਬਰ ਆ।
15 ਮਾਡਲ, ਪੰਜਾਬ ਨੰਬਰ ਆ, ਡਿਜ਼ਾਇਰ।
ਪੰਜਾਬ ਨੰਬਰ ਹੈ। ਹਾਂ, ਇੰਜਨ ਗੇਅਰ ਓਕੇ ਆ ਗੱਡੀ ਦਾ, ਮੇਜਰ ਐਕਸੀਡੈਂਟ ਹੈ ਨਹੀਂ ਗੀ।
ਹੂੰ ਹੂੰ
ਇਹ ਦੇ ਦਾਂਗੇ ਆਪਾਂ 3.25 ਲੱਖ ਰੁਪਏ ਦੀ।
15 ਮਾਡਲ
ਹਾਂਜੀ।
3.25 ਲੱਖ ਰੁਪਏ ਦੀ, ਡੀਜ਼ਲ ਆ।
ਹਾਂਜੀ। ਡੀਜ਼ਲ ਜੀ।
ਫਿਰ ਤਾਂ ਭਰਾਵੋ ਤੁਹਾਨੂੰ ਭਾਅ ਦੇ ਵਿੱਚ ਮਿਲ ਰਿਹਾ। ਦੇਖ ਸਕਦੇ ਹੋ ਜੈਕ ਲਾਇਆ ਖੜਾ, ਸਸਪੈਂਸ਼ਨ ਦਾ ਕੰਮ ਆ ਜਿਹੜਾ ਤੁਹਾਨੂੰ ਓਕੇ ਕੰਪਲੀਟ ਹੋ ਕੇ ਮਿਲੂ। ਐਕਸੀਡੈਂਟ ਤਾਂ ਨਹੀਂ ਕਿਸੇ ਪਾਸਿਓਂ ਵੀ?
ਨਾ ਨਾ ਬਈ, ਐਕਸੀਡੈਂਟ ਕੋਈ ਨਹੀਂ।
ਤੇ ਏਸੀ ਹੀਟਰ ਬਿਲਕੁਲ ਓਕੇ ਆ, ਇੰਜਣ ਉਂਜਣ ਓਕੇ ਆ ਜਮਾ।
ਹਾਂ, ਓਕੇ ਆ। ਹਾਂਜੀ।
ਤੇ ਦੇਖ ਸਕਦੇ ਹੋ ਗੱਡੀ ਤੁਸੀਂ, ਡਿਜ਼ਾਇਰ ਗੱਡੀ 15 ਮਾਡਲ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ ਵਿੱਚੋਂ ਇੰਟੀਰੀਅਰ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਜੀ, ਸੀਟ ਕਵਰ ਵਧੀਆ ਪਏ ਨੇ, ਡੈਸ਼ਬੋਰਡ ਵਧੀਆ ਤਾਜ਼ਾ ਪਿਆ ਬਿਲਕੁਲ ਗੱਡੀ ਦਾ। 15 ਮਾਡਲ ਗੱਡੀ ਤੁਹਾਨੂੰ ਬਹੁਤ ਭਾਅ ਨਾਲ ਮਿਲ ਰਹੀ ਆ ਭਰਾਵੋ, ਜੇ ਕਿਸੇ ਭਰਾ ਦੇ ਪਸੰਦ ਆ। ਦੇਖ ਲਓ ਬੋਨਟ ਵੀ ਚੱਕਿਆ ਖੜਾ, ਬਿਲਕੁਲ ਸਾਫ਼ ਗੱਡੀ ਪਈ ਆ, ਇਹ ਨਹੀਂ ਹੈਗੀ ਵੀ ਜ਼ਿਆਦਾ ਖਰਾਬ ਹੋਈ ਪਈ ਆ ਗੱਡੀ। ਆ ਪਿੱਲਰ ਵਗੈਰਾ ਦੇਖ ਲਓ ਤੁਸੀਂ, ਗੋਡੇ ਵਗੈਰਾ ਦਿਖਾ ਤੇ ਤੁਹਾਨੂੰ। ਤੇ 15 ਮਾਡਲ ਗੱਡੀ ਬਿਲਕੁਲ ਸਾਫ਼ ਗੱਡੀ ਪਈ ਆ ਭਰਾਵਾਂ ਕੋਲੇ, ਪਸੰਦ ਕਰਕੇ ਤੁਸੀਂ ਬਾਈਆਂ ਤੋਂ ਪਰਚੇਜ ਕਰ ਸਕਦੇ ਹੋ। ਆਇਓ ਤੁਸੀਂ ਲਾਜ਼ਮੀ ਗੇੜਾ ਮਾਰਿਓ ਦੂਰ ਨੇੜੋਂ ਜਿੱਥੋਂ ਵੀ ਭਰਾ ਹੈਗੇ ਨੇ। ਤੇ ਨੈਕਸਟ ਗੱਡੀ ਬਾਈ।
ਸਕਾਰਪੀਓ ਵੀ ਕਨਵਰਟ ਕਰੀ ਵੀ ਆ S11 ਚ, 6 ਮਾਡਲ।
ਸਕਾਰਪੀਓ ਕਨਵਰਟ ਕਰੀ ਹੋਈ ਆ, 6 ਮਾਡਲ।
ਹਾਂਜੀ ਹਾਂ। ਹਾਂਜੀ, 6 ਮਾਡਲ, ਇੰਜਨ ਗੇਅਰ ਓਕੇ ਆ, ਆਪਣੇ ਲਾਏ ਵਗੈਰਾ ਥਾਰ ਵਾਲੇ ਲੱਗੇ ਹੋਏ ਆ।
ਅੱਛਾ।
ਸੀਟ ਕਵਰ ਵਧੀਆ ਜੀ।
ਅੱਛਾ, ਤੇ
ਇਹ ਦੇ ਦਾਂਗੇ ਬਈ 2,40,000 ਰੁਪਏ।
2,40,000 ਰੁਪਏ ਦੀ।
ਹਾਂਜੀ।
ਤੇ ਕਨਵਰਟ ਕਰੀ ਹੋਈ ਆ ਕਾਹਦੇ 'ਚ?
ਹਾਂ, 11 ਚ, S11 ਚ।
ਅੱਛਾ। ਤੇ ਦੇਖ ਸਕਦੇ ਹੋ ਸਕਾਰਪੀਓ ਗੱਡੀ ਆ, ਵਿੱਚੋਂ ਇੰਟੀਰੀਅਰ ਦਿਖਾਉਣੇ ਆ ਤੁਹਾਨੂੰ।
Android touch player, back camera ਸਾਰਾ ਕੁਝ ਲੱਗਿਆ ਪਿਆ, ਏਸੀ ਹੀਟਰ ਓਕੇ ਆ ਗੱਡੀ ਦੇ। ਸੀਟ ਕਵਰ ਦੇਖ ਲਓ, ਇੰਟੀਰੀਅਰ ਦੇਖ ਲਓ ਵਿੱਚੋਂ, ਬਿਲਕੁਲ ਸੋਹਣਾ ਪਿਆ ਇੰਟੀਰੀਅਰ ਭਰਾਵੋ। ਬਹੁਤ ਭਾਅ ਨਾਲ ਗੱਡੀ ਮਿਲ ਰਹੀ ਆ। ਜਿਹੜੇ ਕਿਸੇ ਭਰਾ ਨੇ ਵੱਡੀ ਗੱਡੀ ਦੀ ਚਾਹਵਾਨ ਹੈਗੇ ਹੋ ਤੁਸੀਂ ਤਾਂ ਬਾਈਆਂ ਤੋਂ ਪਰਚੇਜ ਕਰ ਸਕਦੇ ਹੋ। ਸੀਟ ਕਵਰ ਵਧੀਆ ਚੜੇ ਹੋਏ ਨੇ, ਟਾਇਰ ਗੱਡੀ ਦੇ ਚੌੜੇ ਚੜੇ ਹੋਏ ਨੇ ਅਲੱਗ ਤੋਂ, ਤੇ ਬਾਕੀ ਮੋਡੀਫਾਈ ਥੋੜੀ ਬਹੁਤੀ ਹੋਈ।
ਹਾਂਜੀ, ਜੀਕੇ ਕਾਰ ਬਾਜ਼ਾਰ ਬਰਨਾਲਾ, ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਇਹਨਾਂ 'ਚੋਂ ਕੋਈ ਵੀ ਗੱਡੀ ਤੁਹਾਡੇ ਪਸੰਦ ਆਉਂਦੀ ਹੈ ਤਾਂ ਬਾਈਆਂ ਤੋਂ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਗੱਡੀ ਬਾਈਆਂ ਤੋਂ ਤੁਸੀਂ ਪਰਚੇਜ ਕਰ ਸਕਦੇ ਹੋ। ਮਿਲਾਂਗੇ ਨਵੀਂ ਵੀਡੀਓ ਨਾਲ, ਧੰਨਵਾਦ, thank you.